ਹੁਣ ਆਪਾਂ ਉਹ ਨੇਮ ਜਿਹੜਾ ਕੱਲ ਮਿਸ ਕੀਤਾ ਹੈ, ਡਬਲ ਮਸਲ ਲਾਉਣਾ ਜੇ। ਹਾਂ, ਠੀਕ ਆ।
ਧੱਕ ਪਾ ਕੇ ਆਵਾਂਗੇ।
ਧੱਕ ਧੱਕ। ਟਾਈਮ ਹੋ ਗਿਆ
ਬਾਰਾਂ ਵਜੇ ਕੇ ਬਾਈ ਮਿੰਟ।
ਬਾਰਾਂ ਬਾਈ ਹੋ ਗਿਆ। ਜਿਮ ਜਾਣ ਲੱਗੇ ਜੇ। ਕਿਸਮਤ ਹੁਣ ਇਹ ਚੰਗੀ ਹੋਵੇ ਕਿ ਸਾਨੂੰ ਉਹ ਮੋਟਰਸਾਈਕਲ ਮਿਲ ਜਾਵੇ।
ਇਹਨੂੰ ਪੁੱਛੋ ਕਿੰਨੇ ਪੈਸੇ ਲੈਂਦਾ, ਭਾਵੇਂ ਉਨਾ ਹੀ ਹੋਣ।
Gym gym gym
Hindi ਆ ਲੱਗਣਾ, ਹਿੰਦੀ ਆਤੀ ਹੈ? Yellow.
gym.
You are famous in India.
見ます。
We are very big YouTuber.
Really?
Very big.
YouTuber
Very big influencer.
Posing, please, posing.
Posing. You also posing.
ਆ
You also posing.
ਹਾਏ, Near which time?
ਐ ਲੈ ਕੇ ਜਾਵਾਂਗਾ।
Four four.
Gym ਪੱਕਾ ਪਤਾ ਕਹਿੰਦਾ ਖੁੱਲਾ ਹੋਊਗਾ।
ਆਇਆ ਖੁੱਲਾ ਨਾ, ਉਹਦੇ ਆਊਟਿੰਗ ਸਹੀ ਹੋ। ਉਹਨੇ ਸਾਲਿਆਂ ਨੇ ਜਾਪਦਾ ਕਰਤਾ ਉੱਥੇ ਆਪਣੇ ਬੰਦਿਆਂ ਨੂੰ ਫੋਨ ਵੀ ਦੋ ਪੰਜਾਬੀ ਆ ਰਹੇ ਤੇ ਨਾਲ ਲੁੱਟ ਲਈਏ ਚੰਗੀ।
ਇਹਦਾ ਨੰਬਰ ਨੋਟ ਕਰ ਲਓ, ਜਾਨੂੰ ਕੁਛ ਹੋ ਗਿਆ ਛੱਡਿਓ ਉਹਨਾਂ ਨੂੰ।
ਉਹੀ ਹੈਗੇ ਜੀ ਇਸ ਵਕਤ ਇਹ ਮਲੇਸ਼ੀਆ ਦੇ ਲਾਗੇ ਕੁਆਲਾਲੰਪੁਰ ਟਾਵਰ।
ਇਹ ਮਲੇਸ਼ੀਆ ਦਾ।
ਹਾਂ, ਜਿੱਥੇ ਟੈਕਸੀ ਲਿਆਉਣੀ ਉਹਨੇ, ਉਹਨੂੰ ਪੁੱਛਣਾ ਜਾਣਾ ਕਿੱਥੇ, ਕੀ ਕਹੇਗਾ ਭੈਣ ਜਦੋਂ ਮੈਂ ਪਾਪੜ ਬਾਜ਼ਾਰ ਜਾਣਾ ਵਾ।
ਭੈਣ।
ਹੈ ਭੂਸਾ ਦਾ ਦੰਦ। YouTube vlogger ਬਣਿਆ ਵੱਡਾ ਭੈਣ ਜੋ ਆਪ ਹੀ ਗਵਾਚੇ ਹੀ।
ਆਖਰੀ ਵਲੌਗ ਹੈ ਸਾਡਾ।
ਜੇ ਜਿਮ ਖੁੱਲਾ ਆ ਤੇ ਫਿਰ ਤੇ ਮੈਂ ਕਰਾ ਦੂੰਗਾ ਅੱਤ। twenty-four hours no have gym open.
Google seat twenty-four hour life and fitness.
Yes, is open ਨਾ twenty-four this this is
Near or ਦੂਰ
okay, go go.
No, not yet.
Okay, thank you.
person.
That's why I, but I also not sure yeah
ਸਾਲਿਆ ਅਗਲਾ ਔਖਾ ਹੋਏਗਾ ਫੜ ਕੇ ਇੱਥੇ।
Oh, thank you.
open.
ਮੱਛੀ ਹੁੰਦੇ ਤਰਲੋ ਮੱਛੀ ਤਰਲੋ ਮੱਛੀ। ਗਿਆਨੀ ਜੀ ਵੀ ਟਾਵਲ ਲੈ ਕੇ ਆਏ ਇਧਰਾਂ ਬਹੁਤ ਭੈਣ ਚੋਦ ਮੱਛੀ ਡੰਡ ਦੋ ਹਜ਼ਾਰ ਮਾਰਦਾ ਹੁੰਦਾ। ਉੱਥੇ ਜਾ ਕੇ ਨੇ ਬਸ ਪਹਿਲਾਂ ਹੀ ਮਾਰਨੇ ਚਾਲੀ, ਮੁੜ ਕੇ ਕੁਚੂ ਕੁਚੂ। Gym gym
This side.
open
Down
You are ਪੱਕਾ open?
sure?
Open signature.
Damn sure?
How much?
Where card?
Where card available?
उधर लेवल फोर में जाके चेक करना, उधर से इधर वन में जाओ,
Hindi ਆ ਰਹੀ ਇਹਨੂੰ ਨਹੀਂ। ਕਾਰਡ ਕਹਾਂ ਸੇ ਮਿਲੇਗਾ?
वो जो level. But you see already the construction the close.
How kilometre China Town?
ਆ ਲਾਸਟ ਟਰਾਈ ਸੀ ਆ ਮਾਲ ਦੇ ਵਿੱਚ। ਸਾਨੂੰ ਕਾਰਡ ਚਾਹੀਦਾ ਜਾਂ ਉਹ ਅੰਦਰ ਬੰਦਾ ਉੱਥੇ ਮੌਜੂਦ ਹੋਏਗਾ, ਫਿਰ ਅੰਦਰ ਵੜ ਦੇਣਾ ਉਹਨੇ।
मैले त्यही भनेको।
ਇੱਥੇ ਫਿਰ ਪੋਲਿੰਗ ਕਰ ਜਾਂਦੇ। ਜਿਮ ਪਹੁੰਚ ਗਏ ਆ। ਟੈਕਸੀ ਵਾਲਿਆਂ ਨੂੰ ਦੋ ਹਜ਼ਾਰ ਰੁਪਇਆ ਦੇ ਦਿੱਤਾ ਵਾ। ਉਹ ਆਪਾਂ ਜਿਮ ਗਏ ਹਾਂ, ਉਹਨੇ ਵਿਚਾਰੇ ਨੇ ਮਿਹਨਤ ਕੀਤੀ। ਕਹਿੰਦਾ ਪੈਸੇ ਕਿੰਨੇ ਦਵਾਂ?
ਪੰਜ ਮਿੰਟ ਦਾ ਰਾਹ ਹੀ।
ਉਹ ਮੱਚ ਉਹ ਕਹਿੰਦਾ ਨਾ ਯਾਰ, ਤੁਸੀਂ ਮੇਰੇ ਬ੍ਰਦਰ ਜੇ।
ਸੁਣੋ ਉਹਦੇ ਮੂੰਹੋਂ।
ਹਾਂ ਆ ਓਏ ਆ ਨਾ ਜ਼ੂਮ ਕਰ। ਨਾਰੀਅਲ ਪਾਣੀ ਦੋ ਦੋ ਪੀਵਾਂ, ਖਰਾ ਰੱਖਾਂਗੇ ਪੂਰੀ ਮੇਰੀ ਸਿਹਤ ਦਾ ਰਾਹ। ਲਓ ਜੀ, ਸ਼ਕਤੀ ਵਾਟਰ ਤੇ ਡਾਈਟ ਬਣ ਗਈ ਆ। ਡਾਈਟ ਆਪਾਂ ਖਾ ਲਈ ਆ। ਇੰਨਾ ਕੁ ਸਿਪ ਰਹਿ ਗਿਆ। ਰਾਈਟ ਟਾਈਮ ਖਾ ਰਾਤ ਦਾ ਮਲੇਸ਼ੀਆ ਦਾ
ਗਿਆਰਾਂ ਪੱਚੀ।
ਗਿਆਰਾਂ ਵੱਜ ਕੇ ਪੱਚੀ ਮਿੰਟ ਰਾਤ ਦਾ ਟਾਈਮ ਆ ਤੇ ਨੈਟ ਤੇ ਸਰਚ ਕਰਕੇ ਗੂਗਲ ਤੇ ਇੱਕੋ ਹੀ ਜਿਮ ਖੁੱਲਾ ਇੱਥੋਂ ਅੱਠ ਕਿਲੋਮੀਟਰ ਦੂਰ, ਚੌਵੀ ਘੰਟੇ। ਹੁਣ ਆਪਾਂ ਉਹ ਨੇਮ ਜਿਹੜਾ ਕੱਲ ਮਿਸ ਕੀਤਾ ਹੈ, ਡਬਲ ਮਸਲ ਲਾਉਣਾ ਜੇ। ਹੁਣ ਆਪਾਂ ਚੱਲੇ ਜੇ ਪੌਣੇ ਬਾਰਾਂ, ਬਾਰਾਂ ਵਜੇ ਰਾਤ ਦੇ ਜਿਮ, ਦੋ ਵਜੇ ਵਾਪਸੀ ਜੇ। ਇੱਥੇ ਵੀਡੀਓ ਬਣੇਗੀ ਤੇ ਸਵੇਰੇ ਫੇਰ ਅੱਠ ਵਜੇ ਉੱਠਾਂਗੇ, ਠੀਕ ਆ?
ਧੱਕ ਪਾ ਕੇ ਆਵਾਂਗੇ।
ਧੱਕ ਧੱਕ।
ਧੱਕਦੇ ਨੇ ਸਾਰੇ ਚੀਨੀ ਇਹ ਲਾਉਂਦੇ ਉੱਥੇ।
ਦੱਸ, ਤਾਰੀਫ ਕਰਨ ਤੋਂ ਬਗੈਰ ਤੇਰੇ ਉਸਤਾਦ ਨੂੰ ਕੀ ਮੰਨਦੇ ਇੱਥੇ, ਦੱਸ।
ਉਹ ਤੇ ਕਹਿੰਦੇ ਭਾਈ ਅਗਲੀ ਵਾਰੀ ਅਸੀਂ ਆਵਾਂਗੇ, ਤੁਹਾਡੇ ਵਰਗੇ ਹੋ ਕੇ ਆਵਾਂਗੇ।
ਆ ਇਦਾਂ ਕਹਿੰਦੇ ਨਾ।
ਹਾਂ, ਸਾਰੇ ਸਾਰੇ ਹੱਥ ਹੀ ਲਾਈ ਜਾਂਦੇ ਬਾਰ-ਬਾਰ।
ਮੱਛੀ ਖਾਈ ਜਾਂਦੇ ਕਿਲੋ, ਖਾਈ ਜਾਂਦੇ ਕਿਲੋ ਕਿਲੋ ਮੱਛੀ। ਚਲੋ ਬੂਹਾ ਖੜਕਾਇਆ, ਬੂਹਾ ਖੜਕਾਇਆ ਗਏ ਨੇ।
ਫੈਨ ਫੋਲੋਇੰਗ ਬੜੀ ਇੱਥੇ ਪਰ। ਨਹੀਂ ਖੜਕਾਇਆ, ਉੱਤਰ ਹੀ ਵੱਜਦਾ।
ਟਾਈਮ ਹੋ ਗਿਆ
ਬਾਰਾਂ ਵਜੇ ਕੇ ਬਾਈ ਮਿੰਟ।
ਬਾਰਾਂ ਬਾਈ ਹੋ ਗਿਆ। ਜਿਮ ਜਾਣਾ ਸੀ ਗਿਆਰਾਂ ਵਜੇ, ਪਰ ਅੰਦਰ ਮੀਟਿੰਗ ਚੱਲਣ ਲੱਗ ਪਈ ਥੋੜਾ, ਸਾਰੇ ਭਰਾ ਬਹਿ ਗਏ ਹਾਂ ਤੇ ਹੁਣ ਆਪਾਂ ਜਿਮ ਜਾਣ ਲੱਗੇ। ਜੇ ਕਿਸਮਤ ਹੁਣ ਇਹ ਚੰਗੀ ਹੋਵੇ ਕਿ ਸਾਨੂੰ ਉਹ ਮੋਟਰਸਾਈਕਲ ਮਿਲ ਜਾਵੇ ਸਹੀ। ਠੀਕ ਆ,
ਤੇ ਜਿਮ ਚੌਵੀ ਘੰਟੇ ਓਪਨ ਹੁੰਦਾ।
ਚੌਵੀ ਘੰਟੇ ਉੱਪਰ ਬੰਦ ਕਰ ਦੋ।
ਇਹਨੂੰ ਪੁੱਛੋ ਕਿੰਨੇ ਪੈਸੇ ਲੈਂਦਾ, ਭਾਵੇਂ ਉਨਾ ਹੀ ਹੋਣ। This is taxi. Hello, hello.
Now you free? Gym, gym, gym,
Hindi ਆ ਲੱਗਣਾ, ਹਿੰਦੀ ਆਤੀ ਹੈ? ਇਹ ਲੋ, ਇੱਧਰ ਵਿਖਾਓ, ਆਹ ਫੋਟੋ ਗਈ।
gym, gym.
We want to go here. Don't know. ਕਸ ਕਸ ਉਹ ਲੱਗੀਆਂ ਹੋਈਆਂ ਦੋ ਦਿਨ।
ਉਹ ਨਹੀਂ, ਉਹ ਇਦਾਂ ਨਹੀਂ ਹੁੰਦੀਆਂ, ਉਹ ਨਾ ਲਾਈਨ ਤੇ ਲਾਈਆਂ ਹੁੰਦੀਆਂ ਤਿੰਨ ਚਾਰ ਤਾਂ
ਉਹਦੇ ਅਸਲੇ ਚੁੱਕ ਲਈ ਹੋਣੀਆਂ ਫਿਰ ਉਹਨਾਂ ਨੇ। ਤੁਰ ਕੇ ਪਹੁੰਚ ਜਾਂਗੇ। ਅੱਠ ਕਿਲੋਮੀਟਰ ਹੀ ਤੁਰਨਾ ਸਿਰਫ। ਕਾਰਡੀਓ ਹੋ ਗਿਆ ਆਪਣਾ। ਉਹ ਟੈਕਸੀ ਵਾਲੇ ਨੂੰ ਰਾਹ ਨਹੀਂ ਪਤਾ ਭਾਈ।
ਉਹ ਸਾਲਾ ਅੰਗਰੇਜ਼ੀ ਨਹੀਂ ਸਮਝਦਾ।
ਅੱਡੀ ਵਧੀਆ ਇੰਗਲਿਸ਼ ਬੋਲਦੇ ਸੀ ਦੋਨੇ।
Gym, gym ਹੈ, ਜਿਮ Gym.
Gym?
ਹਾਂ,
Where?
You know where is a gym?
I don't know.
No
Where are you from?
I'm from Japan.
Japan.
Yeah. The video?
This is video.
video
All right.
India viral.
Oh, really?
body builder,
Yeah, you get. So you dead lift how how how
YouTuber, yes. Yes.
power lifting, power
Where are you from?
uh,
Asia champion.
India.
Malaysia champion?
Oh, India.
ਹਾਂ, Asia champion.
Really?
Yes.
What's up?
You Instagram ਹੈ? Instagram ਹਾਂ, show me
I have, I have. Oh, yeah, sure, sure.
Open Instagram. We show our I D.
Really? Uh, okay, just, just, just.
Come in video. You are famous in India.
Famous? Ready?
We are very big YouTuber.
Ready?
Very big.
<laughs> YouTuber って言ってるけど。
ほんまか
Something say in Japan.
Something say, あ、
this I D ਨਾ।
Japan language.
こんばんは。
Oh yeah,
にじゅうななまん人もいる。
え、嘘。
これすごい。
Oh my God.
Oh my god.
今 YouTube?
Very big influencer.
Yeah. あ、
チャンネル登録する。
okay.
ラナーザロック。
Rana the Rock Gym.
ラ、ラララロックジ
Yeah.
Yes.
Nice meet you.
Yeah. So posing, please, posing.
Posing.
Yeah.
Okay.
Can I take a photo?
You also posing.
Ah.
You also posing.
<laughs> やばい。
Hi.
絶対違うになってます。
Ah.
Thank you, thank you, thank you.
Thank you too.
Thank you.
Yeah.
Thank you, thank you, thank you, thank you.
Thank you. Thank you.
Have a good day.
Bye.
Bye.
ਰਾਤ ਦੇ ਸਾਢੇ ਬਾਰਾਂ ਆਏ, ਦੋਨੇ ਤੁਰੇ ਜਾਣੇ, ਕੋਈ ਵੀ ਨਹੀਂਗਾ।
ਆ ਉਹੀ ਆ,
ਨਹੀਂ ਨਹੀਂ, ਵੱਖਰਾ ਗਾ।
ਉਹੀ ਆ, ਉਹੀ ਉਹੀ ਆ।
No fine.
ਇਹ ਕਰਨਾ ਮਾਰ
Not find.
No fine.
ਉਹੀ ਆ, ਉਹੀ ਆ।
Yeah, got one. That's one Bukit Bintang.
Where?
Bukit Bintang. This side, this side no. Gym this side.
How much price you take me?
Twenty. Can.
Twenty twenty R M.
Ah. Ah.
Okay, I will discuss with him. ਕਹਿੰਦਾ ਮੈਨੂੰ ਜਿਮ ਪਤਾ ਖੁੱਲਾ ਹੋਊਗਾ, ਵੀਹ ਆਰ ਐਮ ਲਵਾਂਗਾ।
ਹੈਂ?
ਕਹਿੰਦਾ ਮੈਨੂੰ ਜਿਮ ਪਤਾ ਖੁੱਲਾ ਹੋਊਗਾ, ਵੀਹ ਆਰ ਐਮ ਲਵਾਂਗਾ।
ਚਲੋ ਵੀਹ ਦੇ ਲੈਣੇ ਲੈਣੇ ਉਹਨੇ।
ਕਿੰਨੇ ਹੁੰਦੇ ਵੀਹ?
ਉਹ ਛੱਡ, ਚਾਰ ਸੌ ਰੁਪਈਆ।
ਅੱਛਾ, ਪੁੱਛ ਲਓ।
ਫਿਰ ਕੀ ਆ? ਹਾਂ, ਲੋਕੇਸ਼ਨ
ਨਹੀਂ, ਕਹਿੰਦਾ ਆ ਨਹੀਂ ਖੁੱਲਾ ਆਇਆ, ਕਹਿੰਦਾ ਇੱਧਰ ਹੋਊਗਾ ਜਿਮ, ਮੈਂ ਲੈ ਕੇ ਜਾਵਾਂਗਾ।
near which time? Four four five minute, ten minute.
Gym open or not?
Near near
This side, Bukit Bintang, Bukit Bintang.
Gym
is open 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 ਨਾ?
I don't know. I don't know.
You go
Come, I
twenty. Are you sure open ਨਾ?
come, let's go.
Okay, twenty rupees, twenty. ਚਲਿਏ, ਚੱਲ ਆ ਜਾ ਯਾਰ, ਆਇਆ ਖੁੱਲਾ ਨਾ, ਉਹਦੇ ਆਊਟਿੰਗ ਸਹੀ ਹੋ।
ਪੱਕਾ ਪਤਾ ਕਹਿੰਦਾ ਖੁੱਲਾ ਹੋਊਗਾ।
ਆ ਜਾਓ ਵੀ, ਜਿਮ ਦੇ ਸ਼ਕੀਨ ਹੈਵੀ ਵੇਟ ਮਾਰਦੇ, ਆ ਜਾਓ, ਆ ਜਾਓ। Thank you.
Walking.
ਆ ਮੈਨੂੰ ਲੱਗਦਾ ਆ ਰਾਏ ਨੇ ਪੰਗਾ ਪਾ ਲਿਆ ਜੀ, ਰਾਤ ਦਾ ਇੱਕ ਵੱਜ ਗਿਆ ਜੇ ਤੇ ਉਹ ਗੂਗਲ ਤੇ ਨਹੀਂ ਜੀ ਉਹਨੇ ਸਰਸੁਰ ਚ ਮਾਰੀ, ਉਹਨੇ ਸਾਲਿਆਂ ਨੇ ਜਾਪਦਾ ਕਰਤਾ ਉੱਥੇ ਆਪਣੇ ਬੰਦਿਆਂ ਨੂੰ ਫੋਨ ਵੀ ਦੋ ਪੰਜਾਬੀ ਆ ਰਹੇ ਤੇ ਨਾਲ ਲੁੱਟ ਲਈਏ, ਚੈਨਾ ਪਾਈ ਆ ਵੇਲਾ ਚੈਨਾ, ਇੱਧਰ ਵੇਖੋ ਵੀ ਸੋਨੇ ਦੀਆਂ ਚੈਨਾਂ ਪਾਈਆਂ ਤੇ ਖੋਹ ਲਈਏ।
ਲੋਟ ਲਈ ਖੋਲੀਏ।
ਉਹ ਮੈਂ ਬੁਲਾਉਂਦਾ ਵੇਖ,
ਇਹਦਾ ਇਹਦਾ ਨੰਬਰ ਨੋਟ ਕਰ ਲਓ, ਜਾਨੂੰ ਕੁਛ ਹੋ ਗਿਆ ਛੱਡਿਓ ਉਹਨਾਂ ਨੂੰ।
ਅੱਧੀ ਰਾਤ ਟੈਕਸੀ 'ਚ ਬਹਿ ਗਏ ਆ, ਉਹ ਤੇ ਭਾਵੇਂ ਭੈਣ ਕਾਲਿਆਂ ਨੇ ਫੜ ਕੇ ਠੋਕਿਆ ਹੋਵੇ।
ਆ
ਇਸ ਕਰਕੇ ਵੀਰੋ ਅਸੀਂ ਹੈਗੇ ਜੀ ਇਸ ਵਕਤ ਇਹ ਮਲੇਸ਼ੀਆ ਦੇ ਲਾਗੇ ਕੁਆਲਾਲੰਪੁਰ ਟਾਵਰ।
ਇਹ ਮਲੇਸ਼ੀਆ
Gym.
ਹਾਂ, ਨਹੀਂ ਨਹੀਂ, ਜਿਮ ਹੀ ਹੈ ਜਿਮ। ਹਾਂ, ਚੌਵੀ ਆਵਰਸ ਓਪਨ। ਹਾਂ, ਚਲੋ ਬਚ ਗਏ ਆ। ਉਹਨੇ ਕਹਿੰਦਾ ਮੈਂ ਜਿਮ ਦੇ ਸਰਚ ਮਾਰੀ ਆ। ਬਾਕੀ ਜੇ ਕੁਝ ਹੋ ਗਿਆ ਰਾਤ ਨੂੰ ਦੋਵਾਂ ਨੂੰ ਤੇ ਕੱਲੀ ਮਾਂ ਦੇ ਕੱਲੇ ਪੁੱਤ ਆ, ਇੱਥੇ ਆ ਕੇ ਸਾਨੂੰ ਲੈ ਜਿਓ, ਕਿਉਂਕਿ ਲਾਈਫ ਹੈਗੀ, ਲਾਈਫ ਹੈਗੀ ਰਿਸਕ ਆ।
ਕੱਲੀ ਕੱਲੀ ਮਾਂ ਦੇ ਕੱਲੇ ਪੁੱਤ।
ਜੇ ਹੁਣ ਡੋਲੇ ਬਣਾਉਣੇ, ਰਿਸਕ ਤੇ ਭਾਜੀ ਲੈਣਾ ਹੀ ਪੈਣਾ। ਕੱਲ ਫੇਰ ਅਸੀਂ, ਕੱਲ ਸਾਡੀ ਮੀਟਿੰਗ ਆ, ਟਾਈਮ ਬਿਜ਼ੀ ਆ।
ਬੜਾ ਤਗੜਾ।
Next next time you take hotel with the gym one, so uh, the suit, everything. They have a gym, swimming pool.
ਹੂੰ No swimming pool have, gym is no have.
No, no, some hotel, some hotel or suit.
No gym. Our hotel have gym, but it's close at nine P M.
Oh, nine p m.
nine P M is, ਹਾਂ, yeah, early, very early.
Very early.
Very early.
Very, very early.
You Google search, gym is open.
Yeah.
I also don't know, but I, I also don't know.
twenty-four hours have.
I just Google gym, then come.
Oh gym close ਨਾ।
ਓਏ ਆ ਉਧਰ
No, but usual always in my place lah.
ਚਲ ਨਹੀਂ ਦੇ ਵਾਪਸ ਆ।
Here I don't know. I call to uh, close two o'clock, but in K L, K L, ah, five minutes, two kil two kilometer.
Okay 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 ਕਿੰਨਾ time ਲੱਗਣਾ ਹੋਰ ਵਿੱਚ? Time five minute, five minute only. Hotel the photo ਖਿੱਚੀ ਹੋਊ
ਆ ਲੋ, ਉਹ ਫੋਟੋ ਮੰਗਾ ਲਾਂਗੇ ਭਾਈ ਕੋ,
ਉੱਥੇ? ਕਿਹੜੇ ਭਾਜੀ ਤੋਂ ਮੰਗਵਾ ਲੇਗਾ?
ਭਾਈ ਕੋ, ਜਸਵੀ ਭਾਈ ਕੋ।
Now only I in the shop. I want to go back.
ਉਹ ਭਰਾਵਾ, ਮੁੜ ਕੇ ਉਹਨੇ ਜਿੱਥੇ ਟੈਕਸੀ ਲਿਆਉਣੀ ਉਹਨੇ ਉਹਨੂੰ ਪੁੱਛਣਾ ਜਾਣਾ ਕਿੱਥੇ, ਕੀ ਕਹੇਗਾ?
Also,
ਭੈਣ ਜਦੋਂ ਮੈਂ ਪਾਪੜ ਬਾਜ਼ਾਰ ਜਾਣਾ ਵਾ ਹੈ ਭੂਸਾ ਦਾ ਦੰਦ ਕੱਢੀ ਜਾਂਦਾ।
ਭੈਣ।
where you from Punjab?
YouTube vlogger ਬਣਿਆ ਵੱਡਾ ਭੈਣ ਜੋ ਆਪ ਹੀ ਗਵਾਚੇ ਹੀ ਹੈ।
Huh? Where you from, brother? Punjab.
Punjab, yes.
You know where we come?
Okay, ਅੰਗਰੇਜ਼ੀ ਵਧੀਆ ਸਿੱਖ ਜਾਏਗਾ। ਕੱਲ ਨੂੰ ਇਹ ਵੀ ਤੇਰੇ ਬੱਚੇ ਬੁੱਚੇ ਹੋਣੇ, ਅੰਗਰੇਜ਼ੀ ਇੰਗਲਿਸ਼ ਵਧੀਆ ਬੋਲਿਆ ਕਰਨਗੇ। ਤਾਂ ਹੱਥ ਕਰਾ ਦੇਗਾ।
You know where you pick up us?
Us
I know.
I know.
I know English.
Uh, what's the place name?
ਨਹੀਂ ਨਹੀਂ, ਉਹ ਮੈਂ ਸੀਰੀਅਸ ਪੁੱਛਣਾ, ਫੋਟੋ ਖਿੱਚੀ ਹੋਟਲ ਦੀ?
ਨਹੀਂ ਖਿੱਚੀ, ਉਹ ਦੱਸਣ ਲੱਗਾ ਵਾ।
Yeah, it is Chinatown.
China town ਆ, ਚਾਈਨਾ ਟਾਊਨ ਦੇ ਲਾਗੇ ਆਏ ਸੀ ਆਪਾਂ, ਉੱਥੇ ਕਹਿ ਦਾਂਗੇ ਉਹ ਚਾਈਨਾ ਟਾਊਨ ਹੀ ਜਿੱਥੇ ਕੱਲ ਜੂਸ ਪੀਏ।
ਮੈਨੂੰ ਨਹੀਂ ਲੱਗਦਾ ਅੱਜ ਵਾਪਸ ਆ ਜਾਈਏ।
ਆਖਰੀ ਵਲੌਗ ਹੈ ਸਾਡਾ,
ਸਹੀ ਗੱਲ ਹੈ, ਪੰਜ ਵਲੌਗਰ ਭੈਣ ਚੋ।
ਬਿਗ ਵਲੌਗਰ।
ਹਾਂ, ਉਹ ਲੈ ਚਲੇ ਪੁਲ ਦੇ ਥੱਲੇ ਬੰਦੇ ਪੈ ਲੈ।
ਸਹੀ ਗੱਲ।
ਓਏ ਓਏ ਇਲਾਕਾ ਵੇ।
ਉਹ ਤੇਰੀ ਨੂੰ ਓਏ ਉਹਨੇ ਓਏ ਉਹਨੇ ਲੋਕ ਵੀ ਕਰਤੇ ਭਾਈ ਸਾਰੇ, ਉਹਨੇ ਲੋਕ ਵੀ ਕਰਤੇ ਸਾਰੇ।
ਸਹੀ ਗੱਲ ਹੈ, ਲੌਕ ਕਰਤਾ ਸਾਰੀ ਗੱਡੀ।
ਅਸੀਂ ਲਾਈਵ ਹੈਗੇ, ਜੇ ਕੁਛ ਹੋ ਗਿਆ ਨਾ ਬੰਦੇ ਨੇ ਛੱਡਣਾ ਨਹੀਂ ਤੈਨੂੰ।
ਸਹੀ ਗੱਲ ਹੈ। ਬਹੁਤ ਦੁਨੀਆ ਕਿਤੇ ਸਾਡੇ ਆਸਰੇ ਜੀਦੀ ਆ। ਇਹਦਾ ਤਾਂ ਜੇ ਵਿਆਹ ਵੀ ਹੋਣਾ, ਇਹਨੇ ਸ- ਇਹਦੀ ਸਰਵਿਸ ਸਰਵਿਸ ਵੀ ਹੋਣੀ ਹੈ।
ਮੇਰਾ ਮੈਂ ਤਾਂ ਕੁਝ ਵੇਖਿਆ ਨਹੀਂ ਆ,
ਚੰਗੇ ਭਲੇ ਉੱਥੇ ਬੰਦੇ ਬੈਠੇ ਇੰਜੋਏ ਕਰਦੇ ਸੀ, ਭੈਣ ਚੋ ਮਾਮੇ ਸ਼ੋਲਡਰ ਦੇ ਲੈਟ ਤੇ ਬਣੇ।
ਪਤਾ ਨਹੀਂ ਕਿਹੜੇ
ਆ ਲੈ
ਉਹ ਕਿੱਧਰ ਲਈ ਜਾਂਦਾ ਏ।
ਆ ਗਿਆ ਚਾਦਰੇ ਜੀ।
ਅਸੀਂ ਵੀਡੀਓ ਨਹੀਂ ਬੰਦ ਕਰਨੀ, ਉਹਦਾ ਜਿਮ ਨਹੀਂ ਆਉਂਦਾ
ਸਹੀ ਗੱਲ ਆ।
ਕਿਉਂਕਿ
ਮੈਨੂੰ ਲੱਗਦਾ ਨਹੀਂ ਰਾਏ ਰਾਤ ਇੱਕ ਵਜੇ ਜਿਮ ਖੁੱਲਾ ਹੋਵੇ।
ਕਹਿੰਦਾ ਦੋ ਵਜੇ ਦਾ ਖੁੱਲ੍ਹਾ ਹੁੰਦਾ।
ਇਹ ਕਿਹੜਾ ਸ਼ਦਾਈ ਜਿਹੜਾ ਰਾਤ ਇੱਕ ਵਜੇ?
ਨਹੀਂ, ਆਪਾਂ ਇਸ ਤਰ੍ਹਾਂ ਆਪਾਂ ਨੂੰ ਲੋਕ ਕਰਤਾ ਨਾ, ਇਹ ਤੇ ਖੋਲ ਨਹੀਂ ਸਕਦੇ। ਫਿਰ ਜਿਹਨੂੰ ਤੁਹਾਡਾ ਫੋਨ ਲੱਭੂਗਾ, ਖੋਲ ਕੇ ਵੀਡੀਓ ਵੇਖ ਲੂਗਾ।
ਅੱਛਾ ਅੱਛਾ, ਵਾਹਿਗੁਰੂ ਬੋਲ ਭਰਾਵਾ।
ਇਹ ਨਹੀਂ ਵੱਜਦਾ।
ਹਰੇ ਭੀਮ ਹਰੇ, ਕੀ ਕਹਿੰਦਾ ਹੁੰਦਾ ਉਹ ਨਿਊ ਸ਼ਟਰ ਵਾਲਾ?
ਆ ਗਏ। ਉਹ ਉਹ ਕੀ ਕਹਿੰਦਾ ਉਹਨੂੰ?
ਜੈ ਸ਼੍ਰੀ ਰਾਮ, ਹਰੇ ਭੀਮ, ਜੈ ਭੀਮ, ਜੈ ਕਿਸਾਨ।
ਜੈ ਭੀਮ, ਜੈ ਕਿਸਾਨ, ਹਾਲੇਲੂਇਆ ਵੀ ਕਹਿੰਦਾ ਇਹ।
ਚੱਲ ਰੁਪਈਏ ਵੀਹ ਆ, ਨਹੀਂ ਤੇ ਉਦਾਂ ਇਹਦੇ ਨਾਲ ਹੀ ਵਾਪਸ ਆ ਜਾ।
ਰੁਪਈਏ ਨਹੀਂ, ਆਰ ਐਮ ਵੀ ਆ।
ਹੂੰ ਆਰ ਐਮ ਹੀ ਹੋ ਗਏ ਨਾ। ਜੇ ਬੰਦ ਹੋਣ ਨੂੰ ਕੋਈ ਲੈ ਜਾ ਭਰਾਵਾ, ਸੁੱਕੀ ਸਾਦੀ ਹੋਟਲ ਲੈ ਜਾ।
ਰੁਪਈਏ ਪੰਜ ਸੌ ਰੁਪਇਆ ਲੱਗ ਗਿਆ ਤੇ ਪੰਜ ਸੌ ਜਾਣ ਤੇ ਪੰਜ ਸੌ ਆਣ।
ਆਹ ਜਾ ਕੇ ਡੰਡ ਮਾਰ ਲਾਂਗੇ। ਇੱਥੇ ਕਿਹੜੇ ਡੋਲੇ ਛੋਟੇ ਚੱਲੇ ਆ।
ਡੰਡ ਮਾਰ ਲਾ। ਸਾਰੀ ਉਮਰ ਐਕਸਰਸਾਈਜ਼ ਲਾਈ।
ਅੱਧੀ ਰਾਤ ਕੁੜੀ ਆ ਐਕਸੇ ਲਾਉਣਾ ਇੱਕ ਵਜੇ।
ਹਾਂ, ਜਿਮ ਤੇ ਦੋਨੇ ਹੀ ਹੋਈ ਏ ਜੇ ਖੁੱਲਾ ਵੀ ਹੋਵੇ।
ਸਹੀ ਜੇ ਖੁੱਲਾ ਆ ਫਿਰ ਤੈਨੂੰ ਵਲੌਗ 'ਚ ਪਾਵਾਂਗੇ ਆਪਾਂ ਐਕਸਲ।
ਹਾਂ, ਨਹੀਂ ਤਾਂ ਨਹੀਂ ਵਾਧੂ ਆ।
ਹੂੰ
But this Times Square got gym open.
ਪਹਿਲਾਂ ਵਿਖਾ
ਅਸੀਂ ਨਹੀਂ ਉਤਰਨਾ।
ਕਿਹੜਾ gym ਹੈਗਾ।
This building,
ਇਹਨੂੰ ਪੈਸੇ ਨਹੀਂ ਦੇਣੇ ਆਪਾਂ।
where got this in?
ਨਹੀਂ ਲੈ ਕੇ ਤੇ ਵਧੀਆ ਜਿਮ ਜਾਇਆ ਜਾਂਦਾ ਹੁਣ।
I don't so think so. I say no.
Starbucks
This is Times Square building.
Boss ਕਿੰਨਾ ਗੱਲਾਂ ਕਰਨ ਡਿਆ।
ਤੁਹਾਨੂੰ ਹੀ ਕਹਿੰਦੇ ਵਾ।
ਮੈਂ ਐਡਾ ਅੰਗਰੇਜ਼ ਥੋੜੀ ਹੈਗਾ।
ਕਹਿੰਦਾ
You ask security guard is open or not.
ਕਹਿੰਦਾ ਲੱਗਦਾ ਨਹੀਂ ਓਪਨ ਹੋਊਗਾ, ਮੈਨੂੰ ਬੰਦ
If not open,
Okay, you stop, I will come back ਨਾ।
ਲੱਗਣ ਦਿਆ।
uh, you just ask.
Wait, ਮੈਨੂੰ ਉੱਥੇ
If first time go,
I will ਬੈਠਾ ਸਿਟ।
ਲੱਗੀ, will come back, come back.
you just ask.
ਲਓ ਜੀ, ਆ ਜਾ। ਜੇ ਜਿਮ ਖੁੱਲਾ ਆ ਤੇ ਫਿਰ ਤੇ ਮੈਂ ਕਰਾ ਦੂੰਗਾ ਅੱਤ, ਤੇ ਨਹੀਂ ਤੇ ਫਿਰ ਟੈਕਸੀ ਦੇ ਵਿੱਚ ਬਹਿ ਗਏ ਤੇ ਨਿਕਲ ਜਾਣੇ ਸਾਡੇ ਵੱਟ।
ਹੱਥ ਬਹੁਤ ਵੱਡੇ ਜਿਮ 'ਚ ਆ ਗਏ ਆ।
ਨਹੀਂ, ਜਿਮ ਤੇ ਵੱਡਾ ਪਰ ਖੁੱਲਾ ਹੋਵੇ, ਖੁੱਲਾ ਹੋਵੇ ਤਾਂ ਪੈਸੇ ਦੇਣੇ ਆਪਾਂ।
ਮ- ਮੈਨੂੰ ਲੱਗਦਾ ਇਹ ਵੀ ਬੰਦ ਆ।
ਉਹਨੇ ਵੇਲਾ ਜਿੰਨੇ ਪੈਸੇ ਨਹੀਂ ਲੈਣੇ।
ਉਹ ਭਾਈ ਕੰਪਲੈਕਸ ਹੀ ਬੰਦ ਹੋ ਗਿਆ, ਜਿਮ ਕਿੱਥੋਂ ਖੁੱਲਣਾ?
ਉਹ ਵੀ ਲਿਖ ਕੇ ਲਾਣਾ ਵੇ ਦਸ ਤੋਂ P M.
ਇਹ ਦੱਸ।
No, gym is open, gym, gym.
Morning, morning six o'clock.
Close. Okay, twenty-four hours no have gym open.
No gym near twenty-four hour.
All Malaysia city no have twenty-four hours.
Okay.
Oh, ten p m close.
ਇਹ
Everything gym is close.
Google seat twenty-four hour life and fitness
This is open na twenty-four. This this is
Is the Times Square? Times Square?
open twenty-four hours life and fitness.
this is name. You have we want to
In Times Square?
What?
this name.
In Times Square?
No no other.
No, this name.
Other I don't know, boss. Other place. But Times Square now not.
Life Fitness.
के भयो I understand. But Times in Times Square uh, the outside place. Outside place I don't know.
Okay.
In inside Times Square not.
Okay. ਚਲਿਏ, Thank you.
ਆਓ ਚਲੀਏ। ਲਾਗੀ ਲਾਗੀ ਖਸਖਸ।
ਇੱਥੇ ਐਕਸਲ ਲਾਈ ਯਾਰ ਮਾੜੀ ਮੋੜੀ।
ਉਹਨੂੰ ਉਹਦੇ ਮੈਪ ਤੇ ਉਹ ਲਾਣਾ ਲਾਈਫ ਐਂਡ ਫਿਟਨੈਸ।
ਆਹੋ, ਉਹਨੂੰ ਪੈਸੇ ਦੇਈਦਾ। ਉਹਨੂੰ ਕੀ ਆਹ ਲਾ ਕੇ ਵੇਲਾ ਹੋਰ ਪੈਸੇ ਲੈ। Payment near.
No, it's near, near, near.
Near ਔਰ ਦੂਰ?
Okay, go go.
No, not near.
Okay, thank you. Two X must today.
One minute.
Head west.
One minute ਦਾ ਰਾਜ ਹੈ।
ਹੂੰ ਚੱਲ ਉਹਨੂੰ ਕਿੱਥੇ ਕਿਹੜਾ ਲੈ ਵੀ।
ਵਨ ਮਿੰਟ ਦਾ ਰਾਜ।
You you have Google why no open?
I will tell you, give me your phone.
I, I think this is very near.
You are very nice person.
That's why.
ਚੱਲ ਨੂੰ ਪੰਪ ਦਈਆ ਯਾਰ, ਚੱਲ।
You are very nice person.
That's why.
ਸਾਲਿਆ ਉਹਦਾ ਔਖਾ ਹੈਗਾ ਫੜ ਕੇ ਇੱਥੇ।
I, but I also not sure here open.
Oh, thank you.
That's why I wait.
ਹਾਂ, ਮੁੜ ਕੇ ਖਾ ਦੀ baseball
I want come nearby. I don't want you.
Oh, thank you.
ਕੱਢਿਆ ਹੋਊਗਾ, ਸਿਰ ਚ ਮਾਰਿਆ
<laughs>
<laughs> I want come nearby.
ਹੋਊਗਾ ਸਾਲਾ ਤੇਰੇ। ਹਾਂ,
Head east.
But
Very good person you are.
Very nice. ਹਾਂ, ਦੇ ਉਹਨੂੰ ਸੌ ਰੁਪਏ ਫੁੱਫੜ ਜੀ।
<laughs> ਪੈਸੇ ਨਹੀਂ ਦੇਊਗਾ, ਵੇਖ ਲੈਣਾ।
ਪੈਸੇ ਲਊਗਾ।
ਨਾ।
ਆਹੋ, ਉਹਨੂੰ ਫਿਰ ਜਦੋਂ ਉਹਨੇ ਸਾਨੂੰ ਮਾਰ ਹੀ ਦੇਣਾ, ਪੈਸੇ ਕੋ ਲੈਣੇ, ਕੰਮ ਹੀ ਕਿਹੜੇ ਚ ਕਰ ਦੇਣਾ।
ਲਾਗੇ ਹੀ ਆ, ਨੀਅਰ ਨੀਅਰ ਜਿਮ ਨੀਅਰ।
Yes, uh, two minutes.
ਆਪੇ ਲੈ ਜਾਣਾ, ਚੁੱਪ ਕਰੋ। ਇਹ ਬੜਾ ਲੱਗਾ, ਬੜਾ ਔਖਾ ਹੈ ਕਿਉਂਕਿ ਕੱਲ ਆਪਾਂ ਬਿਜ਼ੀ ਰਹੇ ਹਾਂ, ਪਰਸੋਂ ਜਹਾਜ਼ 'ਚ ਰਹੇ ਹਾਂ। ਹੁਣ ਨਾ ਤਰਲੋ ਮੱਛੀ ਹੋਣ ਡੇ, ਤਰਲੋ ਮੱਛੀ, ਤਰਲੋ ਮੱਛੀ। ਗਿਆਨੀ ਜੀ ਵੀ ਟਾਵਲ ਲੈ ਕੇ ਆਏ ਇਸ ਤਰ੍ਹਾਂ ਬਹੁਤ ਭੈਣ ਚੋਦ ਮੱਛੀ ਡੰਡ ਦੋ ਹਜ਼ਾਰ ਮਾਰਨਾ ਹੁੰਦਾ। ਉੱਥੇ ਜਾ ਕੇ ਨੇ ਬਸ ਪਹਿਲਾਂ ਹੀ ਮਾਰਨੇ ਚਾਲੀ, ਮੁੜ ਕੇ ਕੁਚੂ ਕੁਚੂ ਕੁਚੂ
ਕੁਛ ਸਹੀ ਗੱਲ।
Turn left. Then, your destination will be on the left.
ਲਗਾ ਕੇ ਗਲੀ ਦੇ ਵਿੱਚ।
ਹੁਣ ਤੇ ਉਹਨੇ ਮੇਰੀ ਚੈਨ ਵੀ ਵੇਖ ਲੈਣਾ, ਬੜੀ ਮੋਟੀ ਪਾਈ ਹੈ।
ਮਿਹਨਤ ਕਰਨ ਡਿਆ ਯਾਰ। ਜੇ ਹੁਣ ਵੀ ਬੰਦ ਹੋਇਆ, ਇਹਨੂੰ ਕਿ ਉੱਥੇ ਪਹੁੰਚਾ ਦੇ, ਲੈ ਲਾ ਪੰਜਾਹ ਰੁਪਏ ਭੈਣ ਯਾਰ।
ਪੰਜਾਹ ਰੁਪਏ।
ਹਾਂ, ਸਾਲਾ ਅੱਧੀ ਰਾਤ ਇੱਕ ਵਜੇ ਇੱਥੇ ਨਗਾਇਆ ਹੋਵੇ ਕਿਸੇ ਨੇ। ਚੈਨਾ ਦਾ ਰੱਟਾ ਨਾ ਮੈਨੂੰ, ਜਿਹੜੀ ਚੈਨਾ ਪਾਈਆਂ ਸੋਨੇ ਦੀਆਂ।
ਸਹੀ ਗੱਲ ਜੇ।
ਹਾਂ,
You see all construction, all close.
What?
ਲੈ
This building.
ਕਰ ਲੈ ਆ ਜਾ ਜਾ ਕੇ
Open tennis. Already, already close everything.
ਇਹੋ ਹੀ ਹੈਗਾ ਜੀ।
Where is love and fitness, live and fitness gym?
This one lah, too close.
ਲਿਖਿਆ ਕਿੱਥੇ life fitness?
Where is ਲਿਖਿਆ, where is right live and fitness?
Life fitness
ਮੁੱਲਾ ਦਾ ਫੇਰ ਗਲਤ ਜਗ੍ਹਾ ਤੇ ਲਾਇਆ।
ਨਹੀਂ ਮਿਲਣਾ ਨਹੀਂ। ਇਹ ਜੇ ਮੇਰਾ ਰਾਤ ਖੁੱਲਾ ਹੋਈ ਯਾਰ, ਹੁਣ ਨਹੀਂ ਮੰਨਦਾ।
Yes, yes, yes.
ਸਹੀ ਗੱਲ ਜੇ।
ਇਹ ਕਿਹੜੇ ਛਦਾਈ ਇਹ
ਚੌਵੀ ਘੰਟੇ ਕੌਣ ਜਿਮ ਖੋਲ ਕੇ ਰੱਖਦਾ?
Your destination is on the left.
ਗਲਤ ਹੈ। ਉਹ ਬਾਤ ਗੁਆਂਢੀ ਨੂੰ ਉਹ ਸਿਕਿਉਰਿਟੀ ਗਾਰਡ ਫਿਰ ਖਲੋਤਾ ਗਾੜੀ।
Come right.
ਮਾਲ ਹੁੰਦੇ ਨੇ ਸਾਰੇ ਬੰਦ ਆ। ਲਾਈਫ ਫਿਟਨੈਸ ਨੋ ਹੈ, ਇਹ ਮਾਲ ਚ ਲੈ ਆਉਂਦੇ।
All inside the mall now. All the gym inside the mall. But it's open twenty-four hours.
ਕਿੱਥੇ ਆ ਓਏ?
We ask the security inside gym. All, all, all those.
ਖੁੱਲਾ ਤਾਂ ਬੈ ਵੇਟ
ਓਕੇ, ਵੇਟ।
ਨਾ ਹੋਵੇ, ਲੱਗਦਾ ਹੀ ਜਾਂਦਾ ਮੈਨੂੰ।
ਖੁੱਲਾ
ਹੁਣ ਪੈਸੇ ਦੇਣੇ ਆਪਾਂ ਫਿਰ ਇੱਥੇ ਫਿਰ ਟੈਕਸੀ ਕਿੱਥੇ ਮਿਲੂਗੀ ਰਾਤ ਨੂੰ?
ਹੈ।
ਭੈਣ ਚੋਦ ਜਾਣਾ ਕਾਤੇ ਇਹਨੂੰ ਪੁੱਛ ਲੈਣੇ ਤੇ ਫੋਨ ਮਾਰ
ਇਹਦਾ ਨੰਬਰ ਲੈ ਲੈਣੇ, ਪਰ ਕਾਲ ਕਰਤੇ ਕਰਾਂਗੇ ਇਹਨੂੰ।
ਨਾਲ। Gym gym open
This side. Open, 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 open.
open
Round
You are ਪੱਕਾ open?
Open, open signature.
sure?
Damn sure?
How much?
I don't know.
ਚਲਿਏ ਵੇਖ ਕੇ ਆਈਏ।
Open ah
Open door.
twenty four hours open gym, sure?
Open, yeah. So
Damn sure?
Taxi pay, I will pay, go.
check this out, this down.
One first floor,
No, four, level four.
level four,
This side, uh, Grab one.
in this side fourth floor.
This side. Uh, oh.
Gym is open. ਉਹਨੂੰ ਭੇਜ ਫਿਰ।
ਇਹ ਲੱਗਣ ਨਹੀਂ ਰਿਹਾ।
है कि नहीं उसमें कार्ड नहीं तो नहीं नहीं तो करे।
No card, cash no
I don't know.
cash
ਉਹ ਭੈਣ ਸਰ, ਕੈਸ਼ ਨਹੀਂ ਲੈਣਾ ਉਹਨਾਂ ਨੇ।
कार्ड चाहिए
ਪੁੱਛ ਕੇ ਆਈਏ।
card.
खोलने के लिए, गेट खोलने के लिए कार्ड चाहिए।
ਕਾਰਡ ਨਹੀਂ ਉਤਰਾ। ਅੱਛਾ, ਇਹਦੇ ਮੈਂ ਦੇ ਬੰਦੇ ਨੂੰ ਵੀ ਆਉਂਦਾ ਹੁੰਦਾ ਹੋਊਗਾ।
ਹੁਣ ਕੀ ਕਰੀਏ?
ਕਾਰਡ, ਰੂਮ ਕਾਰਡ
ਜਿਹੜਾ ਕਾਰਡ ਨਹੀਂ ਲੱਗਦਾ ਸੀ ਉੱਥੇ ਜੋ ਟੱਚ ਕਰਨਾ ਸੀ ਅਤਰਾ ਦਾ ਕਾਰਡ
नहीं, वो लोअर लोअर का
ਉਹ ਕਿੱਥੋਂ ਮਿਲਦਾ?
ਇੱਕ, wear card
Where card available?
उधर लेवल फोर में जाके चेक करना, उधर से दरप वन में जाओ,
Hindi ਆ ਰਹੀ ਇਹਨੂੰ। ਨਹੀਂ, ਕਾਰਡ कहाँ से मिलेगा?
वो तो लेवल उधर दरप वन में जाओ, उधर एक सिक्योरिटी बैठ रहा होगा, उसमें सिग्नेचर होगा।
ਹੀ ਨਹੀਂ।
ਕਾਰਡ देगा वो?
एक बार जाके उधर जाके।
Five minute try, will come back.
Now you see already.
Level four, level four.
I know, but you see already the constellation, the close.
No, she uh, she ਗਈ ਨਾ। He said gym is open twenty-four hour.
Yeah, yeah, we already see in Google. It's open.
ਹਾਂ,
Hmm thank you.
But walking is easy. But want to carry you?
ਨਹੀਂ, walking no near,
he said uh,
No, no.
but I problem ਨਾ, me problem, go to taxi, go to hotel,
But no, no, no.
he said we need card to open gym, that's why we stop you.
One card.
One card, that's why we stop you.
form fill ਨਾ।
Card we get or not, not sure.
ਔਖਾ ਹੀ ਆ ਕੰਮ ਕੁੜੀ ਬਾਈ ਤੇ ਇੱਧਰ ਲੈ ਲਿਆ ਫੇਰ।
No, they will give.
ਉਹ ਘੁੰਮ ਗਿਆ ਹੋਊਗਾ ਨਾ।
They will give.
ਹਾਂ,
ਇੱਕ ਦਿਨ ਨੂੰ ਹਿੰਦੀ ਵੀ ਨਹੀਂ ਆਉਂਦੀ।
ਹਿੰਦੀ ਦੀ ਲੋੜ ਨਹੀਂ ਪੈਣੀ ਜਿੰਨੀ ਤੂੰ ਅੰਗਰੇਜ਼ੀ ਬੋਲਣ ਡਿਆ। ਉਹ ਨੇਪਾਲੀ ਭੈਣ ਨੂੰ ਇਹ ਆ ਲਾਸਟ ਵਾਰੀ ਵੇਖਣਾ ਦੇ ਇੱਕ ਹੋਟਲ ਚਲੀ ਯਾਰ, ਛੱਡ ਪਰ ਅੱਗ ਲਾ ਪੈ।
ਸਹੀ ਗੱਲ ਆ। ਕਿੰਨੇ ਵੱਜ ਗਏ?
ਉਹ ਨਹੀਂ ਗੱਲ, ਰਾਤ ਨੂੰ ਜਾਣਾ ਕਾਤੇ ਹੀ, ਟੈਕਸੀ ਨਹੀਂ ਮਿਲਣੀ, ਤੁਰ ਕੇ ਚੱਲ ਜਾਏਗਾ।
ਬਾਰਾਂ ਬਾਰਾਂ ਪੰਤਾਲੀ ਹੋ ਗਏ।
Or want to uh, see other gym? No.
How kilometer China Town?
Oh,
Which time,
How kilometer China Town?
no Chinatown. Chinatown is very near. I say other gym.
which distance?
Which distance China Town?
Chinatown, my hotel.
No, Chinatown, the place I take you.
ਹਾਂ, no walk.
No walk?
You can walk.
I do exercise after one hour.
ਕਹਿੰਦਾ you can walk.
You coming?
No, no, I go back. This also I want to go back. I see you, you walk.
Okay.
You two person finding or walking.
Taxi will taxi available?
Yeah, you can see one. Okay, this gym fine. Okay. Now we go this one. Lifetime is close.
Hmm No close.
No close. Want to go other side. How about this one? Anytime.
Call ਕਰ ਲਾ ਨੂੰ
Uh, Call.
Anytime.
You call.
You call and talk them, gym is open or not.
Anytime. Anytime Fitness. Level two police Manara Worldwide.
Call ਬਹੁਤ ਟੈਲੀਫੋਨ ਬਣਿਆ ਪਿਆ।
You call
English
in English. You call.
ਉਹਨੂੰ ਕਹ ਨਹੀਂ ਤੈਨੂੰ ਹੋਟਲ ਛੱਡ ਦੇ ਫਿਰ।
This one close.
ਕਾਲ ਕਾਲ ਹਾਂ।
Oh, there this call.
The, the, no, no, no.
ਧੱਕੇ ਨਾਲ ਹੀ ਲਾਤੀ।
The, this one, this one we go just now.
ਹਾਂ, ਟੈਲ ਟੈਲ ਕਹੀਦਾ ਕੀ ਇਹਨਾਂ ਪਿੱਛੇ ਨੂੰ।
ਆਏ ਸਾਲਾ ਡਾਈਟ ਵੀ ਪਿਆ ਤੀ ਭੈਣ ਚੋ।
ਹਾਂ,
ਨਾ ਨੀਂਦ ਆਉਣੀ ਰਾਤ। ਆ ਲਾਸਟ ਟਰਾਈ ਸੀ ਆ ਮਾਲ ਦੇ ਵਿੱਚ, ਕਹਿੰਦਾ ਜਿਮ ਖੁੱਲਾ ਵਾ, ਟਰਾਈ ਕਰ ਲਓ। ਵੇਖੋ ਸਾਡੀ ਕਿਸਮਤ। ਆਇਆ ਚੌਥੇ ਫਲੋਰ ਤੇ ਚੱਲੇ ਆ। ਜਿਮ ਮੈਂ ਕਿਹਾ ਲਾਉਣਾ ਹੀ ਲਾਉਣਾ।
ਸਿਕਿਉਰਿਟੀ ਗਾਰਡ ਵੀ ਨਾਲ ਹੀ ਆ ਬੰਮ।
ਸਿਕਿਉਰਿਟੀ ਗਾਰਡ ਵਿਚਾਰਾ ਬੜੇ ਟੈਕਸੀ ਵਾਲਾ ਬਾਹਰ ਖੜਾ ਰਿਹਾ ਵਾ, ਉਹ ਵਿਚਾਰਾ ਵੇਟ ਕਰਦਾ, ਨੂੰ ਪੈਸੇ ਦੇਣੇ ਆ, ਕਹਿੰਦਾ ਕੋਈ ਗੱਲ ਨਹੀਂ।
ਹਾਂ,
ਇੰਨੇ ਵਧੀਆ ਲੋਕ ਨਾ ਯਾਰ, ਇੱਕ ਵਜੇ ਸਾਡੇ ਵਰਗੇ ਹੁੰਦੇ ਰਾਤ ਨੂੰ ਉਹਨੇ ਭੈਣ ਬੜੇ ਚੀਜ਼ਾਂ ਖੋਹ ਲੈਣੀਆਂ ਸੀ।
ਭੁੱਲ ਗਿਆ ਸੀ।
ਮਾਰ ਵੱਖਰਾ ਦੇਣਾ। ਵੇਖੋ ਆ ਵਿਚਾਰਾ ਨਾਲ ਆਉਣ ਡਿਆ, ਸਿਕਿਉਰਿਟੀ ਗਾਰਡ ਸਪੈਸ਼ਲ ਛੱਡਣ ਆਉਣ ਡਿਆ, ਕਹਿੰਦਾ ਤੈਨੂੰ ਮੈਂ ਛੱਡ ਕੇ ਆਉਣਾ।
ਹਾਂ,
ਆਹ ਵੇਖੋ ਵਿਚਾਰਾ ਫੁੱਫੜ ਜੀ, ਆਹ ਫੁੱਫੜ ਜੀ ਵੇਖੋ ਆਪ ਕਰਨ ਡਿਆ ਸਾਰਾ ਕੁਛ।
हाँ, उधर उधर सिक्योरिटी मिलेगा।
ਓਕੇ,
ये तो चलो यार, मैं भी।
ਚੱਲ ਲੈ ਜਾ, ਮੈਂ ਵੀ ਲਾ ਲਈ ਐਕਸੇ। ਬੜੀ ਮਿਹਰਬਾਨੀ ਤੇਰੀ ਜੀ, ਐਕਸੇ ਲੱਗ ਜੇ ਤੇ। ਕਰ ਲਿਆ ਜਿਮ ਜੁਆਇਨ ਨਹੀਂ ਹੁਣ ਮੇਰਾ ਜੀ। ਹਾਂ ਕੋਚ ਸਾਹਿਬ ਰਾਜਨ ਜੀ, ਛੋਟੇ ਕੋਚ ਸਾਹਿਬ ਵੇਖੋ ਤੋਂ ਟਾਵਲ ਲੈ ਗਏ, ਵੇਖਿਓ ਕਿੰਨੀ ਮਿਹਨਤ ਲਾਉਂਦੇ।
ਪਸੀਨੋ ਪਸੀਨੋ ਇੰਨਾ ਨਾ ਭਾਈ ਮੈਂ ਲਾਂਦੇ ਲਾਂਦੇ। ਅੱਛਾ,
वहाँ देखा कि।
ਤੇ ਪੁੱਠੀ ਬਣਾਓ।
ਅੰਦਰ ਕੋਈ ਬੰਦਾ ਨਹੀਂ ਹੈਗਾ। ਉਹ ਕਹਿੰਦਾ ਵਾ ਵੀ ਉਹ ਕਾਰਡ ਚਾਹੀਦਾ ਵਾ ਅੰਦਰੋਂ, ਆਹ ਆਹ ਚੀਜ਼ ਖੋਲੇਗਾ ਨਾ। ਆਹ ਵੇਖੋ, ਸਾਨੂੰ ਕਾਰਡ ਚਾਹੀਦਾ ਜਾਂ ਉਹ ਅੰਦਰ ਬੰਦਾ ਉੱਥੇ ਮੌਜੂਦ ਹੋਏਗਾ, ਫਿਰ ਅੰਦਰ ਵੜ ਦੇਣਾ ਉਹਨੇ। ਪਰ ਵਿਚਾਰਾ ਮਿਹਨਤ ਕਰ ਰਿਹਾ, ਕਹਿੰਦਾ ਕੋਈ ਨਹੀਂ ਮੈਂ ਟਰਾਈ ਕਰਦਾ।
ਜਿਮ ਬੜਾ ਵਧੀਆ।
ਜਿਮ ਵੀ ਉਹ ਭੈਣ ਬਾਕਸਿੰਗ ਕਿੱਟਾਂ ਲਾਈਆਂ, ਟ੍ਰੈਡਮਿਲ ਲਾਏ, ਵਧੀਆ ਭੈਣ ਚੋ।
ਉਹ ਅੰਦਰ ਵੀ ਹੈਗਾ ਜੀ ਹੋਰ।
ਉਹ ਵੇਖਿਆ ਮੈਂ ਅੰਦਰ, ਉਹਨੂੰ ਮੈਂ ਸਾਰਾ ਪੁੱਠਾ ਕਰ ਦੇਣਾ। ਕਰ ਕਾਲ ਆਵੇ, ਕਾਲ ਕਰਨ ਦਾ।
ओ उनीहरू दुईजना नयाँ रहेछ। अब केही छैन भित्र, मान्छे छैन भित्र। मान्छे भइदिए त खोल्दै भन्नुहुन्थ्यो। भित्र मा भित्र मान्छे एउटा पनि देख्दैन। लाइटहरू त खुल्लै छ। अनि यो बट बटन दबाएको छ, यहाँ दबाउँदा खोइ नसुने है के हो?
ਆ ਲਾਈਵ ਐਂਡ ਫਿਟਨੈਸ ਚੌਵੀ ਲਿਖਿਆ
ਚੌਵੀ ਲਿਖਿਆ ਹੋਣਾ ਕੋਲ,
सानो टाढो टाढोदेखि आएको, फोन गर्दै गर्दै भन्छ नि। मैले त्यही भनेको।
ਹੈ ਵੀ ਤੋੜ ਦੇਣਾ। क्या कहते हैं वो?
ਚੌਵੀ लिखा है ना, ओपन चाहिए ना फिर।
ਚੌਵੀ ਆ।
वो बोला एक घंटी दबाओ, आदमी है तो अंदर आदमी है, आएगा खोलेगा, नहीं तो नहीं खोलेगा बोला सुपरवाइजर मेरा।
हाँ, सूता है, सोया है, कहाँ है?
ਹਾਂ, ਘੰਟੀ ਵੱਜਦੀ ਵੀ ਇਹਦੇ ਨਾਲ, ਘੰਟੀ ਵਜਾਈਓ।
हाँ, ये घंटी है।
अंदर आदमी है ही नहीं तो दिन में तो आएंगे।
ਓਹ,
ਇੱਥੇ ਫਿਰ ਪੋਜ਼ਿੰਗ ਕਰ ਜਾਂਦੇ ਮਾੜੀ ਮਾੜੀ।
ਚਲੋ, ਉਹ ਬੱਲੇ ਲਾਈ ਐਕਸਰਸਾਈਜ਼।
ਹਾਂ,
ਉਹ ਤੇ।
ਚਲੋ, ਸਾਡੀ ਹਾਜ਼ਰੀ ਪ੍ਰਵਾਨ, ਮੱਥਾ ਟੇਕੇ ਭਰਾਵਾਂ ਚੱਲੇ ਆ। ਕੀ ਕਰੀਏ ਹੁਣ? ਸਵੇਰੇ ਹੋਟਲ ਕਰਦੇ ਆ, ਮਿਲਦੇ ਆ। ਪੂਰੀ ਟਰਾਈ ਕੀਤੀ ਆਪਣੇ ਵੱਲੋਂ ਬੈਸਟ ਕਰਨ ਦੀ, ਪਰ ਕੋਈ ਫੈਸਿਲਿਟੀ ਅਵੇਲੇਬਲ ਨਹੀਂ। ਜਿਮ ਪਹੁੰਚ ਗਏ ਆ, ਟੈਕਸੀ ਵਾਲਿਆਂ ਨੂੰ ਦੋ ਹਜ਼ਾਰ ਰੁਪਇਆ ਦੇ ਦਿੱਤਾ ਵਾ। ਬਾਕੀ ਹੁਣ ਸਵੇਰੇ ਆਪਾਂ ਹੋਟਲ ਜਾ ਰਹੇ ਆ, ਸਵੇਰੇ ਵਰਕਆਊਟ ਕਰਾਂਗੇ ਤੇ ਫਿਰ ਬਾਕੀ ਵਲੌਗ ਬਾਅਦ ਵਿੱਚ।
ਜਿਮ ਵੀ ਖੁੱਲਾ ਆ ਪਰ ਬੰਦਾ ਹੀ ਨਹੀਂ ਕੋਈ ਹੈਗਾ।
Thank you very much. ਉਹ ਆਪਾਂ ਜਿਮ ਗਏ ਹਾਂ, ਉਹਨੇ ਵਿਚਾਰੇ ਨੇ ਮਿਹਨਤ ਕੀਤੀ ਆ। ਇਹ ਤਰਤਾਲੀ ਸਾਲ ਦਾ ਬੰਦਾ ਵਾ, ਮਲੇਸ਼ੀਆ ਹੈਗਾ ਵਾ, ਤੇ ਦੋ ਘੰਟੇ ਸਾਡੇ ਵਾਸਤੇ ਖਪਤ ਕੀਤੇ ਦੋ ਘੰਟੇ ਨੇ। ਤੇ ਮੈਂ ਉਹਨੂੰ ਕਹਿਣ ਡਿਆ, ਇਹ ਕਹਿੰਦਾ ਮੈਂ ਵੀਹ ਰੁਪਏ ਲਊਂਗਾ। ਹੁਣ ਵਾਪਸ ਵੀ ਲੈ ਗਿਆ ਵਾ, ਪੂਰੇ ਸ਼ਹਿਰ 'ਚ ਵੀ ਘੁਮਾਇਆ ਵਾ।
ਵੀਹ ਰੁਪਏ ਪਹਿਲੇ ਜਿਮ ਦੇ ਹੀ।
ਹਾਂ, ਵੀਹ ਰੁਪਏ ਪਹਿਲਾਂ ਜਿਮ ਦੇ। ਮੈਂ ਕਹਿਣ ਡਿਆ ਪੈਸੇ ਕਿੰਨੇ ਦਵਾਂ, how much?
ਉਹ ਪੰਜ ਮਿੰਟ ਦਾ ਰਾਹ ਸੀ।
ਉਹ ਕਹਿੰਦਾ ਨਾ ਯਾਰ, ਤੁਸੀਂ ਮੇਰੇ ਬ੍ਰਦਰ ਜੇ।
ਸੁਣੋ ਉਹਦੇ ਮੂੰਹੋਂ।
ਹਾਂ, how much please you making video, how much please?
No, up to you. You,
ਕਹਿੰਦਾ ਜਿੰਨੀ ਤੁਹਾਡੀ ਮਰਜ਼ੀ। ਮੈਂ ਕਿਹਾ ਨਹੀਂ, ਤੂੰ ਪੈਸੇ ਦੱਸ। ਤੇ ਮੇਰੇ ਹਿਸਾਬ ਨਾਲ ਰਾਤ ਇੱਕ ਵਜੇ ਜੇ ਆਪਾਂ ਜਾਂਦੇ ਨਾ ਅੰਮ੍ਰਿਤਸਰ ਜਾਂ ਪੰਜਾਬ 'ਚ, ਤੇ ਆ ਚੈਨੀਆਂ ਖੋਹ ਲੈਣੀਆਂ ਸੀ ਤੇ ਭੈਣ ਚ ਮਰਡਰ ਵੀ ਕਰਦਾ ਸੀ ਸਾਡਾ ਯਾਰ।
I know you. I know you.
ਇਸੇ ਕਰਕੇ ਸਾਡਾ ਜਿਹੜੀਆਂ ਬਾਹਰਲੀਆਂ ਕੰਟਰੀਆਂ ਨਾ, ਸੇਫਟੀ ਤੇ ਓਨੈਸਟ ਲੋਕ ਹੈਗੇ ਆ। ਕੋਈ ਗੱਲ ਨਹੀਂ, ਕਿੰਨੇ ਦਾ ਹੀ ਹੁੰਦਾ ਖੁਸ਼ੀ ਦੇ ਦਈਏ ਪੰਜਾਹ ਹਜ਼ਾਰ ਰੁਪਇਆ।
ਬਹੁਤ ਵਧੀਆ।
ਵੀਹ ਕਿੱਤੇ ਹੋ?
ਵੀਹ ਤੇ
ਸੱਠ ਦੇ ਦਈਏ।
ਦਿੱਲੀ ਬਹੁਤ ਵੱਡਾ ਵੱਡਾ ਤੁਹਾਡਾ।
ਨਹੀਂ ਨਹੀਂ, ਪਰ ਦੇਣੇ ਤੇ ਪੈਣੇ ਨਾ ਉਹਨੂੰ ਵਿਚਾਰੇ ਨੂੰ, ਹੋਰ ਵੀ ਦੇਣੇ ਹੈਗੇ ਨਾ।
That's good or not?
That's good, brother.
Happy?
Happy. Thank you.
ਵਾਹ, Okay.
Thank you.
ਸੱਠ ਰੁਪਏ ਤੇ ਕਹਿੰਦਾ ਮੈਂ ਬਹੁਤ ਖੁਸ਼ ਹੈਗਾ ਵਾਂ। ਤੇ ਚਲੋ ਕੋਈ ਨਹੀਂ, ਭਾਵੇਂ ਇੰਡੀਆ ਦਾ ਬਾਰਾਂ ਸੌ ਰੁਪਈਆ, ਪਰ ਅਸੀਂ ਰਾਤ ਮਲੇਸ਼ੀਆ ਵੀ ਘੁੰਮ ਲਿਆ ਸਾਰਾ। Okay brother, nice meet you, thank you so much, thank you.
Yes. Take care. Take care.
Okay.
Okay, bye.
Okay, see you. Good luck.
ਆ ਜਿਹੜਾ ਬੰਦਾ ਭਲਵਾਨ ਹੁੰਦਾ ਨਾ, ਉਹਦੀ ਸੋਚ ਜਿਹੜੀ ਹੁੰਦੀ ਨਾ, ਬੜੀ ਤਕੜੀ ਚਾਹੀਦੀ ਆ। ਦੋ ਵੱਜ ਕੇ ਮਿਹਨਤ ਭਾਵੇਂ ਨਹੀਂ ਲਈ, ਮਿਹਨਤ ਹੁਣ ਸਵੇਰੇ ਡਬਲ ਮਸਲ ਲੱਗੂਗਾ। ਹੁਣ ਡਾਈਟ ਕਰਨ ਲੱਗੇ ਜੇ ਪੂਰੀ ਆਪਾਂ। ਇਹਨਾਂ ਕੋ ਵਧੀਆ ਭੁਰਜੀ ਬਣਾਈ ਆ ਘੈਂਟ ਪਨੀਰ ਦੀ, ਨਾਲ ਜੂਸ ਬਣਾਇਆ ਦਸ ਬਾਰਾਂ ਗਲਾਸ ਮਸੰਮੀ ਦਾ ਅੰਦਰ ਬਣਾਉਣ ਡਿਆ ਵੇ, ਨਾਲ ਕੋਕੋਨਟ ਵਾਟਰ ਆ ਸਾਹਮਣੇ ਪਿਆ, ਵਿਖਾ ਓਏ। ਆ ਜ਼ੂਮ ਕਰ। ਨਾਰੀਅਲ ਪਾਣੀ ਦੋ ਦੋ ਪੀਵਾਂ, ਖੁਰਾਕ ਰੱਖਾਂਗੇ ਪੂਰੀ। ਤੇ ਸਿਆਣੇ ਐਵੇਂ ਨੇ ਕਹਿੰਦੇ ਭੈਣ ਚ ਬੰਦਾ ਤੇ ਘੋੜਾ ਕਦੀ ਬੁੱਢਾ ਨਹੀਂ ਹੁੰਦਾ। ਰੋਡ ਵੇਖੋ, ਰਾਤ ਚੱਲਦੀ ਆ। ਫਨ ਲੱਭਣੇ ਹੋਏ ਆ ਵੇ ਮਲੇਸ਼ੀਆ ਬਿਲਡਿੰਗਾਂ, ਨਜ਼ਾਰੇ, ਸਿਕਿਉਰਿਟੀ, ਸੇਫਟੀ ਫੁੱਲ, ਕੋਈ ਟੈਨਸ਼ਨ ਨਹੀਂ ਆ, ਕੋਈ ਟੈਨਸ਼ਨ ਨਹੀਂ ਆ।
ਆ ਰਾਤ ਦੇ ਕਿੰਨੇ ਵਜੇ? ਰਾਤ ਦੇ ਡੇਢ ਵਜੇ।
ਹਾਂ,
ਵਾਹ, ਇਹ ਨਹੀਂ ਭੁੱਲਣਾ ਉਹਨੂੰ।
ਮੇਰੀ ਸਿਹਤ ਦਾ ਰਾਜ਼, ਡੇਢ ਵਜੇ ਜੂਸ ਮਸੰਮੀ ਦਾ ਖਾਸ। ਦੇਖੋ, ਚੈੱਕ ਕਰੋ, ਓਰੀਜਨਲ ਜੂਸ, ਓਰੀਜਨਲ। ਖੁਰਾਕ ਤੁੰਨ ਕੇ ਰੱਖੋ, ਬਾਈ ਘੰਟੇ ਇਹੋ ਡਿਸਪਲਿਨ ਹੈਗਾ ਜੀ। ਰਾਤ ਦੋ ਵਜੇ ਵੀ ਖੁਰਾਕ ਦਾ ਖਿਆਲ ਰੱਖੋ, ਤੁੰਨ ਕੇ, ਤੁੰਨ ਕੇ, ਤੁੰਨ ਕੇ ਕੰਮ।